Jan Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ Adampur ਰੋਡ ਤੇ, ਜਿੱਥੇ ਇੱਕ ਵੱਡੀ ਜਿਹੜੀ ਆ ਸਰਕਾਰ ਦੀ ਜਿਹੜੀ ਨਾਕਾਮੀ ਜਿਹੜੀ ਆ ਤੁਹਾਡੇ ਸਾਹਮਣੇ ਰੱਖ ਰਹੇ ਹਾਂ। Jan Punjabi news ਦੇ ਦਰਸ਼ਕਾਂ ਲਈ ਹਮੇਸ਼ਾ ਨਵੀਂ update ਲੈ ਕੇ ਆਉਂਦੇ ਰਹਿੰਦੇ ਹਾਂ, ਜਿੱਥੇ ਲਿਖਿਆ ਹੋਇਆ "ਹੌਲੀ ਚੱਲੋ, ਅੱਗੇ ਤਿੱਖਾ ਮੋੜ ਹੈ", ਪਰ ਇਹ ਬੋਰਡ ਜਿਹੜਾ ਆ ਬਿਲਕੁਲ ਗਲਤ ਜਗ੍ਹਾ ਤੇ ਲਗਾਇਆ ਹੋਇਆ। ਉਸ ਬੋਰਡ ਨੂੰ ਜਿਹੜਾ ਇਸ ਸਥਾਨ ਤੇ ਵੀ ਲਗਾਇਆ ਜਾ ਸਕਦਾ ਸੀਗਾ ਕਿ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਆ ਵਾਪਰਨ ਤੋਂ ਬਚਣ ਲਈ ਉਹ ਜਿਹੜਾ ਬੋਰਡ ਲਗਾਇਆ ਗਿਆ, ਪਰ ਇਹ ਬੋਰਡ ਦੂਜੇ ਪਾਸੇ ਭੰਗਾਂ ਦੇ ਵਿੱਚ ਲਗਾ ਦਿੱਤਾ ਗਿਆ, ਜਿੱਥੇ ਲੋਕਾਂ ਨੂੰ ਜਿਹੜਾ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ, ਨਾ ਕੋਈ ਲਾਈਟ ਦਾ ਕੋਈ ਵੀ ਪ੍ਰਬੰਧ ਹੈਗਾ। ਜਿੱਥੇ ਸਰਕਾਰ ਦੀਆਂ ਨਾਕਾਮੀਆਂ ਅਸੀਂ ਹਮੇਸ਼ਾ ਦੱਸਦੇ ਰਹਿੰਦੇ ਹਾਂ ਕਿ ਇਸ ਰਾਸਤੇ ਦੇ ਵਿੱਚ ਰੋਡ ਦੇ ਉੱਪਰ ਦੀ ਬੋਰਡ ਲੱਗ ਸਕਦਾ ਤੇ ਜਿਹੜੇ ਇੱਧਰੋਂ ਦੀ ਆਉਂਦੇ ਆ ਉਹ ਵੀ ਬੋਰਡ ਨੂੰ ਦੇਖ ਸਕਦੇ, ਜਿਹੜੇ ਉੱਧਰੋਂ ਆਉਂਦੇ ਆ ਤੇ ਉਹ ਵੀ ਬੋਰਡ ਨੂੰ ਜਿਹੜਾ ਦੇਖ ਸਕਦੇ ਸੀਗੇ। ਪਰ ਦੂਜੇ ਪਾਸੇ ਅਸੀਂ ਹੁਣ ਗੱਲ ਕਰੀਏ ਕਿ ਇਸ ਰੋਡ ਤੇ ਜਿਹੜੇ ਵੱਡੇ ਵੱਡੇ ਜਿਹੜੇ ਹਾਦਸੇ ਜਿਹੜੇ ਹਮੇਸ਼ਾ ਹੁੰਦੇ ਰਹਿੰਦੇ ਆ, ਜਿੱਥੇ ਲੋਕਾਂ ਦੀ ਅਸੀਂ ਹਮੇਸ਼ਾ ਆਵਾਜ਼ ਚੱਕਦੇ ਰਹਿੰਦੇ ਆ, ਜਿੱਥੇ ਸਰਕਾਰਾਂ ਤੱਕ ਆਵਾਜ਼ ਜਿਹੜੀ ਪਹੁੰਚਾਉਂਦੇ ਰਹਿੰਦੇ ਆ। ਹੋਰ ਆਪਾਂ ਸਰਕਾਰ ਦਾ ਜਿਹੜਾ ਨਵਾਂ ਕਾਰਨਾਮਾ ਵੀ ਦੱਸਦੇ ਆ ਤੇ ਜਿੱਥੇ ਸਰਕਾਰ ਨੇ ਇੱਕ ਪੁਲ ਜਿਹੜਾ ਸ਼ੁਰੂ ਕਰ ਦਿੱਤਾ ਗਿਆ, ਪਰ ਉਹ ਪੁਲ ਜਿਹੜਾ ਆ ਅਧੂਰਾ ਜਿਹੜਾ ਰਹਿ ਗਿਆ। ਇੱਥੇ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਰੋਡ ਜਿਹੜਾ ਇਹ ਤਿਆਰ ਹੁੰਦਾ ਹੁੰਦਾ ਵਿੱਚ ਰਹਿ ਗਿਆ। ਸੋ ਲਗਾਤਾਰ ਕੈਮਰਾਮੈਨ ਨੂੰ ਕਹਿਣਾ ਕਿ ਅੱਗੇ ਅੱਗੇ ਆ ਜਾਓ, ਕਿਉਂਕਿ ਲਗਾਤਾਰ ਆਪਾਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਹਾਂ ਕਿ ਸਰਕਾਰ ਦਾ ਜਿਹੜਾ ਨਵਾਂ ਕਾਰਨਾਮਾ ਵੀ ਦਿਖਾ ਰਹੇ ਹਾਂ, ਜਿੱਥੇ ਪੁਲ ਜਿਹੜਾ ਤਿਆਰ ਕੀਤਾ ਗਿਆ, ਪਰ ਹੁਣ ਦੂਜੇ ਪਾਸੇ ਅਸੀਂ ਸਰਕਾਰ ਦੀ ਗੱਲ ਕਰੀਏ, ਦੂਜੇ ਪਾਸੇ ਅਸੀਂ ਟੈਂਕਾਂ ਦੀ ਗੱਲ ਕਰੀਏ ਗੈਸ ਦੀ, ਜਿਹੜੇ ਟੈਂਕਰ ਜਿਹੜੇ ਉੱਥੇ ਲੰਘਦੇ ਨਜ਼ਰ ਆਏ ਆ, ਪਰ ਟੈਂਕਰ ਵਾਲੇ ਨੇ ਜਿਹੜਾ ਬਿਲਕੁਲ ਜਿਹੜਾ ਗਲਤ ਜਗ੍ਹਾ ਤੇ ਜਿਹੜਾ ਆਪਣਾ ਟੈਂਕਰ ਜਿਹੜਾ ਲਗਾ ਦਿੱਤਾ ਗਿਆ। ਉਹਦੀ ਆਪਾਂ ਗੱਲਬਾਤ ਕਰਾਂਗੇ ਕਿ ਜਿਹੜਾ ਕੋਈ ਵੱਡਾ ਜਿਹੜਾ ਹਾਦਸਾ ਜਿਹੜਾ ਫਿਰ ਦੁਬਾਰਾ ਜਿਹੜਾ Adampur ਦੇ ਵਿੱਚ ਵਾਪਰ ਸਕਦਾ, ਜਿੱਥੇ ਅੱਜ ਕੁਝ ਦਿਨਾਂ ਪਹਿਲਾਂ ਜਿੱਥੇ ਬਹੁਤ ਵੱਡਾ ਜਿਹੜਾ ਹਾਦਸਾ ਵਾਪਰਿਆ, ਜਿੱਥੇ ਕਾਫੀ ਲੋਕਾਂ ਦਾ ਨੁਕਸਾਨ ਵੀ ਹੋਇਆ, ਘਰ ਦੀ ਲੂਹ ਹੋ ਗਏ, ਕਾਫੀ ਜਿਹੜਾ ਲੋਕਾਂ ਦਾ ਜਿਹੜਾ ਲੱਖਾਂ ਦਾ ਜਿਹੜਾ ਘਰ ਵੀ ਬਰਬਾਦ ਹੋ ਗਏ, ਜਿੱਥੇ ਪਰਿਵਾਰ ਨੂੰ ਜਿਹੜਾ ਸਿਵਲ ਹਸਪਤਾਲ ਦਾ ਸਾਹਮਣਾ ਵੀ ਕਰਨਾ ਪਿਆ, ਜਲੇ ਹੋਏ ਲੋਕਾਂ ਨੂੰ ਜਿਹੜਾ ਬਹੁਤ ਪਰੇਸ਼ਾਨੀਆਂ ਵੀ ਹੋਈਆਂ। ਦੂਜੇ ਪਾਸੇ ਹੁਣ ਅਸੀਂ ਆ ਜਾਈਏ ਕਿ ਸਰਕਾਰ ਦੇ ਕਾਰਨਾਮਿਆਂ ਦੀ ਗੱਲ ਕਰੀਏ ਤੇ ਜਿਹੜੇ ਉਹਨਾਂ ਨੇ ਪੁਲ ਤਿਆਰ ਕੀਤੇ ਹੋਏ ਸੀਗੇ, ਉਹ ਅਧੂਰੇ ਰਹਿ ਗਏ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਪੁਲ ਜਿਹੜਾ ਆ ਤਿਆਰ ਕੀਤਾ ਹੋਇਆ ਵੀ ਜਿਹੜਾ ਵਿਚਕਾਰ ਜਿਹੜਾ ਸਰਕਾਰ ਨੇ ਛੱਡ ਦਿੱਤਾ, ਜਾਂ ਇਹ ਕੇਂਦਰ ਸਰਕਾਰ ਦੀ ਨਾਕਾਮੀ ਹੋ ਸਕਦੀ ਹੈ ਜਾਂ punjab sarkar ਦੀ ਨਾਕਾਮੀ ਹੋ ਸਕਦੀ ਹੈ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ aam aadmi party ਨੇ ਕਿਹਾ ਸੀਗਾ ਕਿ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਜਿਹੜੀ ਆ ਸਰਕਾਰ ਸੱਤਾ ਦੇ ਵਿੱਚ ਆਵੇਗੀ ਤੇ ਆਮ ਲੋਕਾਂ ਦੇ ਜਿਹੜੇ ਮੁੱਦੇ ਚੱਕੇ ਜਾਣਗੇ। ਪਰ ਜਿਹੜਾ Adampur ਦਾ ਜਿਹੜਾ ਮੁੱਦਾ ਅਸੀਂ ਹਮੇਸ਼ਾ ਜਿਹੜਾ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਆਂਦਾ, ਸਰਕਾਰਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਆਂਦਾ। ਦੇਖ ਰਹੇ ਹਾਂ ਕਿ ਸਰਕਾਰ ਜਿਹੜੀ ਆ ਇਸ ਪੁਲ ਬਾਰੇ ਗੌਰ ਕਰਦੀ ਆ ਜਾਂ ਫਿਰ ਗੂੜ੍ਹੀ ਨੀਂਦ ਕੁੰਭਕਰਨ ਸੁੱਤੀ ਆ, ਕਿਉਂਕਿ ਅੱਗੇ ਚੋਣਾਂ ਵੀ ਨਜ਼ਦੀਕ ਆ ਰਹੀ ਹੈ ਕਿ Adampur ਲੋਕਾਂ ਨੇ ਸੋਚਣਾ ਕਿ ਜਿਹੜੇ aam aadmi party ਸਰਕਾਰ ਨੂੰ ਵੋਟਾਂ ਦੇਣੀਆਂ ਜਾਂ ਨਹੀਂ ਦੇਣੀਆਂ। ਤੇ ਸਰਕਾਰ ਨੂੰ ਵੀ ਬਾਰ-ਬਾਰ ਫਿਰ ਅਪੀਲ ਕਰਦੇ ਹਾਂ ਕਿ ਇਸ ਪੁਲ ਦੀ ਤੁਰੰਤ ਜਿਹੜੀ ਆ ਸਰਕਾਰ ਗੰਭੀਰਤਾ ਨਾਲ ਲਵੇ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਗੰਭੀਰ ਸਮੱਸਿਆ, ਜਿਹੜੇ ਟੁੱਟੇ ਹੋਏ ਜਿਹੜੇ ਜਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਕਿ ਸੜਕ ਜਿਹੜੀ ਪੂਰੀ ਤਰ੍ਹਾਂ ਟੁੱਟੀ ਹੋਈ ਹੈ, ਕਿਉਂਕਿ ਸੜਕਾਂ ਦਾ ਹਾਲੇ ਤੱਕ ਵੀ ਪੰਜਾਬ ਦੇ ਵਿੱਚ ਇੰਨੀਆਂ ਮਾੜੀਆਂ ਹਾਲਤਾਂ ਹੋ ਚੁੱਕੀਆਂ, ਜਿਵੇਂ ਸਰਕਾਰਾਂ ਨੇ ਜਿਹੜਾ ਕੰਮ ਜਿਹੜੇ ਕਰਨੇ ਸੀ ਉਹ ਵੀ ਅਧੂਰੇ ਸੋ ਰਹਿ ਗਏ ਆ। ਜਿੱਥੇ ਹੁਣ ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਰੋਡ ਜਿਹੜਾ ਕਿਸ ਤਰ੍ਹਾਂ ਦਾ ਲੱਗ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰਾਂ ਕਿ ਇਹ ਜਿਹੜਾ ਸੜਕ ਜਿਹੜੀ ਆ ਬਣੀ ਹੋਈ ਸੀਗੀ, ਪਰ ਜਿਹੜੀ ਸੜਕ ਜਿਹੜੀ ਆ ਪਾਣੀ ਦੇ ਨਾਲ ਜਿਹੜੀ ਆ ਖਿਸਕ ਕੇ ਪਿੱਛੇ ਰਹਿ ਗਈ, ਜਿੱਥੇ ਪਾਣੀ ਦੇ ਨਾਲ ਜਿਹੜਾ ਪੂਰਾ ਜਿਹੜਾ ਪੁਲ ਆ ਜਿਹੜਾ ਇਹ ਤਕਰੀਬਨ ਇਹ 10-12 ਲੱਖ ਰੁਪਏ ਦਾ ਜਿਹੜਾ ਮਿੱਟੀ ਹੁੰਦਾ ਨਜ਼ਰ ਆਇਆ। ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜੀ ਆ ਇਸ ਪੁਲ ਨੂੰ ਦੁਬਾਰਾ ਫੇਰ ਜਿਹੜਾ ਢਾਹ ਕੇ ਦੁਬਾਰਾ ਬਣਾਵੇਗੀ ਜਾਂ ਫਿਰ ਇਸ ਤਰ੍ਹਾਂ ਹੀ ਜਿਹੜਾ ਸਰਕਾਰ ਜਿਹੜੀ ਆ ਸੜਕ ਦੇ ਉੱਪਰ ਹੀ ਚੱਲਦਾ ਕਰੇਗੀ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। Adampur ਦੇ ਵਿੱਚ ਇੱਕ ਹੋਰ ਜਿਹੜੀ ਆ ਗੰਭੀਰ ਜਿਹੜੀ ਸਮੱਸਿਆ ਸਾਹਮਣੇ ਲੈ ਕੇ ਆਏ, ਜਿੱਥੇ ਸਰਕਾਰ ਨੇ ਜਿਹੜੇ ਆ ਆਪਣੀਆਂ ਲਾਲ ਬੱਤੀਆਂ ਜਿਹੜੀਆਂ ਲਗਾਈਆਂ ਹੋਈਆਂ ਜਾਂ ਪੀਲੀਆਂ ਬੱਤੀਆਂ ਜਾਂ ਹਰੀਆਂ ਬੱਤੀਆਂ ਜਿਹੜੀਆਂ ਲਗਾਈਆਂ ਹੋਈਆਂ, ਲੋਕਾਂ ਦੀ ਸੇਫਟੀ ਵਾਸਤੇ ਲਗਾਈਆਂ ਹੋਈਆਂ, ਜਿੱਥੇ ਬੈਟਰੀ ਮੈਨੂੰ ਲੱਗਦਾ ਨਹੀਂ ਕਿ ਜਿਹੜੀ ਬੈਟਰੀ ਵੀ ਇਸ ਜਿਹੜੀ ਆ ਲਾਈਟ ਦੇ ਵਿੱਚ ਹੋਵੇਗੀ। ਪਤਾ ਨਹੀਂ ਕਿੰਨੇ ਸਾਲਾਂ ਤੋਂ ਜਿਹੜੀ ਇਹ ਬੈਟਰੀ ਜਿਹੜੀ ਆ ਬੰਦ ਪਈ ਆ। ਸੋ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੀ ਬੈਟਰੀ ਜਿਹੜੀ ਆ ਸਰਕਾਰ ਦੀਆਂ ਨਵੀਆਂ ਨਾਕਾਮੀਆਂ ਜਿਹੜੀਆਂ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਆਉਂਦੀਆਂ, ਸਰਕਾਰ ਦੇ ਧਿਆਨ ਦੇ ਵਿੱਚ ਲੈ ਕੇ ਆ ਰਹੇ ਹਾਂ, ਜਿੱਥੇ ਇੱਥੇ ਦੇ ਵਿਧਾਇਕ ਆ ਉਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆ ਰਹੇ ਹਾਂ ਕਿ ਇਸ ਲਾਈਟ ਨੂੰ ਵੀ ਤੁਰੰਤ ਜਿਹੜਾ ਚਾਲੂ ਕੀਤਾ ਜਾਵੇ। ਜਿੰਨੇ ਵੀ ਇੱਥੇ ਲੋਕ ਲੰਘਦੇ ਵੜਦੇ ਆ ਉਹਨਾਂ ਨੂੰ ਜਿਹੜੀ ਇਸ ਰੋਡ ਦੇ ਜਿਹੜਾ ਸਾਹਮਣੇ ਜਿਹੜਾ ਨਜ਼ਰ ਆ ਸਕਦਾ ਕਿ ਕੋਈ ਵੱਡੀ ਜਿਹੜੀ ਆ ਘਟਨਾ ਜਿਹੜੀ ਆ ਵਾਪਰ ਸਕਦੀ ਹੈ। ਜਿੱਥੇ ਅਸੀਂ ਹੁਣ ਬੋਰਡ ਦੀ ਵੀ ਗੱਲ ਕਰੀਏ, ਜਿਹੜਾ ਬੋਰਡ ਜਿਹੜਾ ਉਹ ਲਗਾ ਦਿੱਤਾ ਗਿਆ ਪੀਲੇ ਰੰਗ ਦਾ, ਪਰ ਉੱਥੇ ਵੀ ਕੋਈ ਲਾਈਟ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਸੀਗਾ ਕਿ ਲੋਕਾਂ ਨੂੰ ਜਿਹੜਾ ਪਤਾ ਲੱਗਦਾ ਕੋਈ ਜਾਂ ਕਿਸੇ ਨੇ ਡਰਿੰਕ ਕੀਤੀ ਹੋਵੇ ਜਾਂ ਕਿਸੇ ਨੇ ਡਰਾਈਵਰ ਨੇ, ਪਰ ਉਹ ਲੱਗਦਾ ਨਹੀਂ ਕਿ ਉਹ ਗੱਡੀ ਨੂੰ ਜਿਹੜਾ ਸੰਭਾਲ ਸਕੇਗਾ। ਸਿੱਧਾ ਜਾ ਕੇ ਉਹ ਇਸ ਪੁਲ ਦੇ ਉੱਪਰ ਦੀ ਲੰਘ ਕੇ ਜਿਹੜਾ ਪੁਲੀ ਦੇ ਵਿੱਚ ਜਾ ਕੇ ਡਿੱਗ ਸਕਦਾ, ਜਿੱਥੇ ਬਹੁਤ ਵੱਡਾ ਜਿਹੜਾ ਹਾਦਸਾ ਹੋ ਸਕਦਾ। ਜਾਂ ਗੈਸ ਏਜੰਸੀ, ਗੈਸ ਦੀ ਗੱਲ ਕਰੀਏ ਟੈਂਕ ਦੀ, ਉਹ ਵੀ ਇਸ ਸਥਾਨ ਤੇ ਜਿਹੜਾ ਬਹੁਤ ਵੱਡਾ ਹਾਦਸਾ ਹੋ ਸਕਦਾ, ਪਰ ਇੱਥੇ ਜਿਹੜੇ ਲਾਗੇ ਛਾਗੇ ਘਰ ਕਾਫੀ ਹੈਗਾ, ਜਿਹੜਾ ਵੱਡਾ ਜਿਹੜਾ ਹਾਦਸਾ ਵਾਪਰ ਸਕਦਾ। ਜਿਸ ਤਰ੍ਹਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ 5-5 ਮਿੰਟ ਬਾਅਦ ਜਿਹੜੇ ਆ ਗੈਸ ਦੇ ਜਿਹੜੇ ਟੈਂਕ ਆ ਰਹੇ, ਪਰ ਉਸ ਟੈਂਕ ਤੋਂ ਜਿਹੜਾ ਵੱਡਾ ਜਿਹੜਾ ਹਾਦਸਾ ਜਿਹੜਾ ਵਾਪਰ ਸਕਦਾ। ਜਿਹੜਾ ਇਹ ਪੁਲ ਜਿਹੜਾ ਕਿੰਨਾ ਖਤਰਨਾਕ ਜਿਹੜਾ ਪੁਲ ਆ, ਕਿਸੇ ਵਕਤ ਵੀ ਜਿਹੜਾ ਇੱਥੇ ਬਹੁਤ ਵੱਡਾ ਜਿਹੜਾ ਹਾਦਸਾ ਵਾਪਰ ਸਕਦਾ, ਕਿਉਂਕਿ Adampur ਦੇ ਵਿੱਚ ਪਹਿਲਾਂ ਹੀ ਬਹੁਤ ਵੱਡੀ ਜਿਹੜੀ ਆ ਹਾਦਸਾ ਵਾਪਰ ਚੁੱਕਿਆ। ਪਰ ਜਿਹੜੀ ਸਰਕਾਰ ਨੇ ਜਿਹੜੀਆਂ ਲੋਕਾਂ ਦੀ ਸਮੱਸਿਆ ਹੱਲ ਕਰਨੀ ਸੀ, ਜਿੱਥੇ ਲੋਕਾਂ ਨੂੰ 2-2 ਲੱਖ ਰੁਪਇਆ ਦੇ ਕੇ ਉਹਨਾਂ ਨੂੰ ਚੱਲਦਾ ਕਰ ਦਿੱਤਾ, ਪਰ ਸਰਕਾਰ ਨੇ ਹਾਲੇ ਤੱਕ ਵੀ ਜਿਹੜੀ ਸਮੱਸਿਆ ਇਹਨਾਂ ਦੀ Adampur ਦੇ ਲੋਕਾਂ ਦੀ ਦੂਰ ਨਹੀਂ ਕੀਤੀ। ਜਿਹੜਾ ਇੱਥੇ ਦੇ ਵਿਧਾਇਕ ਆ ਉਹਦੀ ਗੂੜ੍ਹੀ ਨੀਂਦ ਸੁੱਤੇ ਹੋਏ ਆ, ਉਹਨਾਂ ਨੂੰ ਵੀ ਜਗਾਉਣ ਦੀ jan punjabi news ਕੋਸ਼ਿਸ਼ ਕਰਦਾ। ਸੋ ਲਗਾਤਾਰ ਤਸਵੀਰਾਂ ਵੇਖਦੇ ਤੁਸੀਂ ਆਦਮ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.